ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਆਪ ਜੀ ਦੀ ਖਿਦਮਤ ਵਿੱਚ ਮੰਗਲਵਾਰ ਦੇ ਰਿਸ਼ਤੇ ਲੈ ਕੇ ਹਾਜ਼ਰ ਹੋਏ ਹਾਂ ਜੀ। ਇੱਕ ਆਪ ਜੀ ਨੂੰ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਹਾਡੇ ਕੰਮ ਦੀ ਨਹੀਂ ਤਾਂ ਘੱਟੋ ਘੱਟ ਆਪਣੇ ਹੋਰ ਕਿਸੇ ਭੈਣ ਭਰਾ ਦੇ ਜ਼ਰੂਰ ਕੰਮ ਆ ਸਕੇ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ, ਸੋ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਹਰ ਇੱਕ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਵੇਖ ਰਹੇ ਹੋ ਜੀ। ਪਹਿਲਾ ਰਿਸ਼ਤਾ ਨੋਟ ਕਰੋ, ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਵੈਸ਼ਨੂੰ, ਸੋਹਣੀ ਸੁਨੱਖੀ ਲੜਕੀ, ਕੈਨੇਡਾ ਪੀਆਰ, ਪਟਿਆਲਾ ਫਤਿਹਗੜ੍ਹ ਸਾਹਿਬ ਏਰੀਆ, ਜਨਮ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਤਿੰਨ ਇੰਚ। ਇਹ ਬੇਟੀ ਕੈਨੇਡਾ ਦੇ ਵਿੱਚ ਆਰ ਐਨ ਨਰਸ ਆ। ਰਿਕੁਆਇਰਮੈਂਟ ਸੁਣੋ: Need well educated, handsome, tall and smart boy, has property about ten acre, M B not contact. ਵਧੀਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਲੰਬਾ ਲੰਜਾ ਲੜਕਾ, ਜਿਨ੍ਹਾਂ ਕੋਲੇ ਪ੍ਰਾਪਰਟੀ ਘੱਟੋ ਘੱਟ ਦਸ ਏਕੜ ਹੋਵੇ। ਮੈਰਿਜ ਵਾਲੇ ਕੰਟੈਕਟ ਨਾ ਕਰਨ। ਵਧੇਰੇ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਗੁਰਸਿੱਖ ਲੜਕਾ, ਵਰਕ ਪਰਮਿਟ ਤੇ ਕੈਨੇਡਾ, ਪਟਿਆਲਾ ਫਤਿਹਗੜ੍ਹ ਸਾਹਿਬ, ਦੋ ਹਜ਼ਾਰ ਦੋ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਪ੍ਰਾਪਰਟੀ ਸੱਤ ਏਕੜ, ਤਿੰਨ ਦੁਕਾਨਾਂ, ਇੱਕ ਪਲਾਟ, ਤਕਰੀਬਨ ਤਕਰੀਬਨ ਤਿੰਨ ਲੱਖ ਪ੍ਰਤੀ ਮਹੀਨਾ ਦੀ ਆਮਦਨ ਆ। ਇਕਲੌਤਾ ਬੇਟਾ ਹੋਣ ਕਰਕੇ ਜੀ ਪੱਕੇ ਤੌਰ ਤੇ ਪੰਜਾਬ ਹੀ ਤਿੰਨ ਚਾਰ ਸਾਲਾਂ ਤੱਕ ਆਉਣਾ ਇਹਨਾਂ ਨੇ। ਇਸ ਲਈ ਸੋਹਣੀ ਸੁਨੱਖੀ ਲੜਕੀ, ਕੱਦ ਪੰਜ ਫੁੱਟ ਚਾਰ ਇੰਚ ਦੇ ਕਰੀਬ ਹੋਵੇ, ਸਿਰਫ ਤੇ ਸਿਰਫ ਪੰਜਾਬ ਤੋਂ ਹੀ ਹੋਵੇ। ਇਹਨਾਂ ਨਾਲ ਵੀ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਇਹ ਐਡ ਦੱਸਦੀ ਆ ਵੀ ਇਹ ਸ਼ਾਇਦ ਇਹ ਦੋਨੇ ਭੈਣ ਭਰਾ ਨੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਇਹਨਾਂ ਨੂੰ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਲੜਕੀ ਦਾ ਆਸਟ੍ਰੇਲੀਆ ਤੋਂ। ਜੱਟ ਸਿੱਖ ਲੜਕੀ, ਆਸਟ੍ਰੇਲੀਆ ਦੀ ਬੋਰਨ, ਆਸਟ੍ਰੇਲੀਆ ਦੀ ਜੰਮਪਲ, basically belong to Nakodar, Jalandhar area. ਸਤਾਈ ਸਾਲ ਉਮਰ ਆ ਬੇਟੀ ਦੀ, ਪੰਜ ਫੁੱਟ ਚਾਰ ਇੰਚ ਕੱਦ ਆ, ਬਿਜ਼ਨਸ ਐਂਡ ਲਾ ਡਿਗਰੀ ਇਹਨਾਂ ਦੇ ਕੋਲ ਕੁਆਲੀਫਿਕੇਸ਼ਨ ਆ। ਆਕੂਪੇਸ਼ਨ ਐਜ਼ ਲਾਇਰ ਇਹ ਕੰਮ ਕਰ ਰਹੇ ਨੇ। ਸੋਹਣੀ ਸੁਨੱਖੀ ਲੜਕੀ ਆ, ਸੰਸਕਾਰੀ ਅਤੇ ਵਿਵਹਾਰਿਕ ਪਰਿਵਾਰ ਹੈ ਇਹਨਾਂ ਦਾ। ਇੱਕ ਭਰਾ ਅਤੇ ਇੱਕ ਭੈਣ, ਮਾਤਾ ਪਿਤਾ। ਤਕਰੀਬਨ ਤਕਰੀਬਨ ਪੈਂਤੀ ਸਾਲ ਤੋਂ ਇਹ ਸਿਡਨੀ ਆਸਟ੍ਰੇਲੀਆ ਵਿੱਚ ਰਹਿੰਦੇ ਨੇ। ਰਿਕੁਆਇਰਮੈਂਟ ਸੁਣੋ। Looking only financial well settled handsome boy, has height five point eight plus, good job, business, very well behaved and no family values, no drugs and alcohol. Prefer Sydney, Australia. ਲੜਕਾ ਘੱਟੋ ਘੱਟ ਕਹਿੰਦੇ ਵੀ ਵਿੱਤੀ ਤੌਰ ਤੇ ਵੈਲ ਸੈਟਲਡ ਹੋਵੇ, ਫਾਈਨਾਂਸ ਤੌਰ ਤੇ, ਫਾਈਨੈਂਸ਼ੀਅਲ ਤੌਰ ਤੇ ਸੋਹਣਾ ਸੁਨੱਖਾ ਹੋਵੇ, ਕੱਦ ਪੰਜ ਫੁੱਟ ਅੱਠ ਇੰਚ ਜਾਂ ਇਸ ਤੋਂ ਜ਼ਿਆਦਾ ਹੋਵੇ, ਵਧੀਆ ਜੌਬ ਕਰਦਾ ਹੋਵੇ ਜਾਂ ਫਿਰ ਬਿਜ਼ਨਸ ਕਰਦਾ ਹੋਵੇ ਔਰ ਵਿਵਹਾਰਕ ਹੋਵੇ, ਪਰਿਵਾਰਕ ਕਦਰਾਂ ਕੀਮਤਾਂ ਨੂੰ ਸਮਝਣ ਵਾਲਾ ਹੋਵੇ। ਸਿਡਨੀ ਆਸਟ੍ਰੇਲੀਆ ਨੂੰ ਇਹ ਪ੍ਰੈਫਰੈਂਸ ਦੇਣਗੇ। ਡਰੱਗ ਜਾਂ ਅਲਕੋਹਲ ਤੋਂ ਦੂਰ ਰਹਿੰਦਾ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ। ਵੀਰਿੰਦਰ ਸਿੰਘ ਵੈਸ਼ਨੂ ਸੁਨਿਆਰ ਕਟੋਡੀਆ ਸਿੱਖ ਲੜਕਾ, Canada citizen, Jalandhar area, ਦੋ ਹਜ਼ਾਰ ਡੇਟ ਆਫ ਬਰਥ, ਛੇ ਫੁੱਟ ਕੱਦ, associate diploma in business, human resources, job ਕਰਦੇ ਨੇ ਕੈਨੇਡਾ ਏਅਰਪੋਰਟ ਤੇ ਇਹ। ਭੈਣ ਇਹਨਾਂ ਦੀ ਹੈਗੀ ਹੈ ਜੀ ਯੂ ਐਸ ਏ। ਕੈਨੇਡਾ ਇਹਨਾਂ ਦਾ ਆਪਣਾ ਘਰ ਆ, ਆਪਣੀ ਕੰਸਟਰਕਸ਼ਨ ਕੰਪਨੀ ਆ। Need girl must be educated, height about five point five। ਲੜਕੀ ਜ਼ਰੂਰ ਪੜ੍ਹੀ ਲਿਖੀ ਹੋਵੇ, ਕੱਦ ਪੰਜ ਫੁੱਟ ਪੰਜ ਦੇ ਕਰੀਬ ਹੋਵੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਯੂ ਐਸ ਏ ਤੋਂ ਗੁਰਪ੍ਰੀਤ ਸਿੰਘ ਜੱਟ ਸਿੱਖ ਲੜਕਾ, ਵਰਕ ਪਰਮਿਟ ਤੇ U S A, Fatehgarh Sahib area, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਹੋਟਲ ਮੈਨੇਜਮੈਂਟ ਕੀਤੀ ਹੋਈ ਇਹਨਾਂ ਦੀ। ਲੜਕੀ ਯੂ ਐਸ ਏ ਜਾਂ ਕੈਨੇਡਾ ਕਿਸੇ ਵੀ ਸਟੇਟ ਤੇ ਹੋ ਸਕਦੀ ਆ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਜੱਟ ਸਿੱਖ ਲੜਕਾ, ਸੰਗਰੂਰ area, P R Canada, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪ੍ਰਾਪਰਟੀ ਚਾਰ ਕਿੱਲੇ, ਸੱਤ ਦੁਕਾਨਾਂ ਨੇ ਕਿਰਾਏ ਤੇ ਦਿੱਤੀਆਂ ਹੋਈਆਂ ਨੇ। Associate degree in science at Canada, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। Need educated and beautiful girl from India, B S c nursing or from Canada.
ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ, ਜੇਕਰ ਇੰਡੀਆ ਤੋਂ ਹੋਵੇ ਤਾਂ ਬੀਐਸਸੀ ਨਰਸਿੰਗ ਕੀਤੀ ਹੋਵੇ ਜਾਂ ਫਿਰ ਲੜਕੀ ਕੈਨੇਡਾ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਜਰਮਨ ਤੋਂ। ਰਾਮਗੜੀਆ ਸਿੱਖ ਲੜਕਾ, ਲੋਟੇ ਗੋਤ, ਲੁਧਿਆਣਾ, ਜਰਮਨ ਬਰਲਿਨ ਦੇ ਵਿੱਚ ਬੇਟਾ ਹੈ ਰਹਿੰਦਾ, ਜਰਮਨ ਦੀ ਰਾਜਧਾਨੀ ਦੇ ਵਿੱਚ। BTech mechanical engineering, M S C project management German ਤੋਂ ਕੀਤੀ ਆ। M A tourism, hospitality and event management, ਇਹ ਕੁਆਲੀਫਿਕੇਸ਼ਨ ਆ ਬੇਟੇ ਦੀ। Working in H four hotel Berlin, ਇੱਥੇ ਇਹ ਜੌਬ ਕਰਦੇ ਨੇ। ਪਿਤਾ ਬਿਜ਼ਨਸਮੈਨ ਨੇ, ਭੈਣ ਕੈਨੇਡਾ ਪੀਆਰ ਆ। Need well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਫਿਲਪਾਈਨਸ ਤੋਂ। ਸੁਰਿੰਦਰ ਸਿੰਘ ਸੁਨਿਆਰ ਸਿੱਖ ਲੜਕਾ, ਫਿਲੀਪਾਈਨਸ, ਬਟਾਲਾ ਏਰੀਆ, ਦੋ ਹਜ਼ਾਰ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ। ਨੀਡ ਐਜੂਕੇਟਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਕੱਦ ਲੜਕੀ ਦਾ ਘੱਟੋ ਘੱਟ ਪੰਜ ਫੁੱਟ ਪੰਜ ਇੰਚ ਦੇ ਕਰੀਬ ਹੋਵੇ। ਸੁਨਿਆਰ, ਰਾਮਗੜੀਆ ਜਾਂ ਜੱਟ ਸਿੱਖ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਜੱਟ ਸਿੱਖ ਲੜਕਾ, work permit, Surrey, Canada, Jalandhar area, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਗ੍ਰੈਜੂਏਟ ਨੇ, ਟਰੱਕਿੰਗ ਦੀ ਜੌਬ ਕਰਦੇ ਨੇ, ਗਿਆਰਾਂ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। Need educated and beautiful girl ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸ੍ਰੀ ਅੰਮ੍ਰਿਤਸਰ ਸਾਹਿਬ, ਜਨਮ ਉੱਨੀ ਸੌ ਨੜਿਨਵੇਂ, ਐਸਜੀਪੀਸੀ ਵਿੱਚ ਜੌਬ ਕਰਦੇ ਨੇ। ਇਹਨਾਂ ਦੇ ਫਾਦਰ ਸਾਹਿਬ ਵੀ ਐਸਪੀਜੀ ਐਸ ਐਸਜੀਪੀਸੀ ਵਿੱਚ ਜੌਬ ਕਰਦੇ ਨੇ। ਤਿੰਨ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਭੈਣ ਇਹਨਾਂ ਦੀ ਇੱਕ ਲੜਕੇ ਦੀ ਹੈਗੀ ਆ ਕੈਨੇਡਾ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਸੋਹਣੀ ਅਤੇ ਆਗਿਆਕਾਰੀ ਹੋਵੇ। ਜੇਕਰ ਬਾਹਰ ਜਾਣ ਦੀ ਚਾਹਵਾਨ ਹੋਵੇ, ਉਹ ਜਿਹਾ ਰਿਸ਼ਤਾ ਜ਼ਰੂਰ ਇਹ ਕਹਿੰਦੇ ਵਿਚਾਰਿਆ ਜਾਵੇਗਾ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ। ਜੱਟ ਸਿੱਖ ਲੜਕਾ, P R Australia, Fatehabad, Haryana area, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ। ਇਹ ਬੇਟਾ ਆਸਟ੍ਰੇਲੀਆ ਦਾ ਪੀਆਰ ਆ। ਕੁਆਲੀਫਿਕੇਸ਼ਨ ਐਮਐਸਸੀ ਫਿਜ਼ਿਕਸ। ਭੈਣ ਇਹਨਾਂ ਦੀ ਕੈਨੇਡਾ। ਪਿਤਾ ਜੀ ਖੇਤੀਬਾੜੀ ਕਰਦੇ ਨੇ, ਪੰਜ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਲੜਕੀ ਚੰਗੇ ਪਰਿਵਾਰ ਤੋਂ ਹੋਵੇ, ਸੋਹਣੀ ਹੋਵੇ, ਪੜ੍ਹੀ ਲਿਖੀ ਹੋਵੇ, ਉਮਰ ਲੜਕੇ ਨਾਲੋਂ ਜ਼ਿਆਦਾ ਨਾ ਹੋਵੇ, ਕੁੜੀ ਕਹਿੰਦੇ ਇੰਡੀਆ ਤੋਂ ਹੀ ਹੋਵੇ। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ।
ਜੱਟ ਸਿੱਖ ਲੜਕਾ, ਬੈਂਸ ਗੋਤ, ਵੈਸ਼ਨੂਆ ਲੜਕਾ ਹੈ, ਹੁਸ਼ਿਆਰਪੁਰ ਏਰੀਆ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਗਿਆਰਾਂ ਇੰਚ ਕੱਦ ਆ, ਬੀਐਸਸੀ ਗ੍ਰੈਜੂਏਸ਼ਨ ਨੇ ਇਹ, Graduation in hotel management and category technology, ਇਹਦੇ 'ਚ ਵੀ ਇਹਨਾਂ ਨੇ ਗ੍ਰੈਜੂਏਟ ਕੀਤੀ ਹੈ। M S C Master of Hotel Management study doing, M S C ਇਹ ਹੋਟਲ ਮੈਨੇਜਮੈਂਟ ਦੀ ਕਰ ਰਹੇ ਨੇ। ਜੌਬ ਅਸਿਸਟੈਂਟ ਪ੍ਰੋਫੈਸਰ, ਬਤੌਰ ਅਸਿਸਟੈਂਟ ਪ੍ਰੋਫੈਸਰ ਜੌਬ ਕਰਦੇ ਨੇ, ਢਾਈ ਸਾਲ ਦਾ ਇਹਨਾਂ ਦਾ ਐਕਸਪੀਰੀਅੰਸ ਆ। ਭਰਾ ਇਹਨਾਂ ਦਾ ਮੈਰਿਡ ਆ, ਬਾਰਾਂ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। Need only N R I girl ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਪ੍ਰਦੀਪ ਸਿੰਘ ਜੱਟ ਸਿੱਖ ਗਰੇਵਾਲ ਲੜਕਾ, ਕੈਨੇਡਾ ਸਿਟੀਜ਼ਨ, ਉੱਨੀ ਸੌ ਸਤਾਸੀ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, B C A ਕੀਤੀ ਹੋਈ ਆ, Diploma in hardware and networking ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਰੈਸਟੋਰੈਂਟ ਬਿਜ਼ਨਸ, ਰੈਸਟੋਰੈਂਟ ਦਾ ਬਿਜ਼ਨਸ ਹੈ ਇਹਨਾਂ ਦਾ ਕੈਨੇਡਾ ਦੇ ਵਿੱਚ, ਆਪਣਾ ਘਰ ਆ ਕੈਨੇਡਾ ਵਿੱਚ, ਭਰਾ ਇਹਨਾਂ ਦਾ ਮੈਰਿਡ ਆ। Need educated and beautiful girl, prefer Canada, any states। ਲੜਕੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਕੈਨੇਡਾ ਤੋਂ ਹੋਵੇ, ਕਿਸੇ ਵੀ ਸਟੇਟ ਤੇ ਹੋ ਸਕਦੀ ਆ, ਪੀਆਰ ਹੋ ਸਕਦੀ ਆ, ਵਰਕ ਪਰਮਿਟ ਤੇ ਹੋ ਸਕਦੀ ਆ, ਸਟੂਡੈਂਟ ਵੀਜ਼ੇ ਤੇ ਹੋ ਸਕਦੀ ਆ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਇਹ ਵੀ ਕੈਨੇਡਾ ਤੋਂ ਆ। ਸ਼ਰਮਾ ਬ੍ਰਾਹਮਣ ਲੜਕਾ, ਪੀਆਰ ਕੈਨੇਡਾ, ਬੀਸੀ ਦੇ ਵਿੱਚ ਰਹਿੰਦਾ ਬੇਟਾ ਇਹ। ਇੰਡੀਆ ਦੇ ਵਿੱਚ ਅੱਜ ਕੱਲ੍ਹ ਇਹ ਦਿੱਲੀ ਰਹਿੰਦੇ ਨੇ, ਬੇਸਿਕਲੀ ਅੰਮ੍ਰਿਤਸਰ ਸਾਹਿਬ ਨੂੰ ਬਿਲੋਂਗ ਕਰਦੇ ਨੇ, ਪਰਿਵਾਰ ਇਹਨਾਂ ਦਾ। ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਗਿਆਰਾਂ ਇੰਚ ਕੱਦ ਆ, ਐਮ ਬੀ ਏ ਕੀਤੀ ਹੋਈ ਆ, ਵਰਕਿੰਗ ਐਜ਼ ਜਨਰਲ ਮੈਨੇਜਰ ਇਹ ਜੌਬ ਕਰਦੇ ਨੇ। ਪਿਤਾ ਸਰਕਾਰੀ ਸਰਵਿਸ ਕਰਦੇ ਨੇ, ਭੈਣ P R Canada. Need P R girl, ਬ੍ਰਾਹਮਣ ਅਰੋੜਾ ਖੱਤਰੀ ਫੈਮਿਲੀ। ਲੜਕੀ ਕੈਨੇਡਾ ਦੀ ਪੀਆਰ ਹੋਵੇ, ਬ੍ਰਾਹਮਣ, ਅਰੋੜਾ ਜਾਂ ਖੱਤਰੀ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, U S A citizen, New Jersey, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਛੇ ਫੁੱਟ ਤਿੰਨ ਇੰਚ ਕੱਦ, Study completed high school from U S A, currently pursuing an I T diploma from U S A।
Trucking business owner and self operate. ਟਰੱਕਾਂ ਦਾ ਕਾਰੋਬਾਰ ਆ, ਉਹਦੇ ਮਾਲਕ ਵੀ ਨੇ ਔਰ ਚਲਾਉਂਦੇ ਵੀ ਨੇ। Need suitable girl based in U S A, Canada. ਲੜਕੀ ਜੋ ਇਹਨਾਂ ਦਾ ਮੇਲ ਖਾਂਦੀ ਆ ਦੀ ਜ਼ਰੂਰਤ ਆ, ਯੂ ਐਸ ਏ ਤੋਂ ਵੀ ਹੋ ਸਕਦੀ ਆ, ਕੈਨੇਡਾ ਤੋਂ ਹੋ ਸਕਦੀ ਆ। ਉਹਦੀ ਹਾਈਟ ਘੱਟੋ ਘੱਟ ਕਹਿੰਦੇ ਪੰਜ ਫੁੱਟ ਪੰਜ ਇੰਚ ਜਾਂ ਇਸ ਤੋਂ ਜ਼ਿਆਦਾ ਹੋਵੇ, ਘੱਟ ਨਾ ਹੋਵੇ ਕਿਸੇ ਵੀ ਹਾਲਤ 'ਚ, ਕਿਉਂਕਿ ਮੁੰਡੇ ਦੀ ਜਿਹੜੀ ਹਾਈਟ ਆ ਛੇ ਪੁਆਇੰਟ ਤਿੰਨ ਆ। Status acceptable, she is an student, working professional or any other status. Open to all genuine matching regardless of her current visa or residency status, respectable of culture and value and willing to build a future together. ਲੜਕੀ ਕਿਸੇ ਵੀ ਸਟੇਟਸ ਤੇ ਹੋ ਸਕਦੀ ਆ, ਯੂ ਐਸ ਏ ਤੇ ਕੈਨੇਡਾ ਨੂੰ ਪ੍ਰੈਫਰ ਕਰਨਗੇ। ਲੜਕੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੋਂ ਜ਼ਿਆਦਾ ਹੋਵੇ। ਵੀਜ਼ਾ ਕਿਸੇ ਵੀ ਸਟੇਟ ਤੇ ਹੋ ਸਕਦਾ, ਪੀ ਆਰ ਹੋ ਸਕਦੀ ਹੈ ਬੇਟੀ, ਵਰਕ ਪਰਮਿਟ ਤੇ ਹੋ ਸਕਦੀ ਹੈ ਜਾਂ ਫਿਰ ਸਟੂਡੈਂਟ ਵੀਜ਼ੇ ਤੇ ਵੀ ਹੋ ਸਕਦੀ ਆ। ਪਰਿਵਾਰਕ ਕਦਰਾਂ ਕੀਮਤਾਂ ਨੂੰ, ਆਪਣੇ ਸੱਭਿਆਚਾਰਕ ਨੂੰ ਸੱਭਿਆਚਾਰ ਨੂੰ ਸਮਝਣ ਵਾਲੀ ਹੋਵੇ ਅਤੇ ਮੋਢੇ ਨਾਲ ਮੋਢਾ ਲਾ ਕੇ ਅੱਗੇ ਵਧਣ ਦਾ ਸੁਭਾਅ ਰੱਖਦੀ ਹੋਵੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਸਪੇਨ ਤੋਂ। ਜੱਟ ਸਿੱਖ ਲੜਕਾ, ਸੰਘਾ ਗੋਤ, ਨਵਾਂ ਸ਼ਹਿਰ, ਪੀਆਰ ਸਪੇਨ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਗ੍ਰੈਜੂਏਸ਼ਨ ਕੀਤੀ ਹੋਈ ਹੈ ਬੇਟੇ ਦੀ, ਦੋ ਭੈਣਾਂ ਨੇ, ਮੈਰਿਡ ਨੇ। ਪ੍ਰਾਪਰਟੀ ਇਹਨਾਂ ਕੋਲੇ ਹੈਗੀ ਆ ਸੱਤ ਕਿੱਲੇ। ਲੜਕੀ ਕਹਿੰਦੇ ਘੱਟੋ ਘੱਟ ਗ੍ਰੈਜੂਏਟ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ, U S A, Australia, New Zealand ਤੋਂ ਪੀਆਰ ਹੋਵੇ ਅਤੇ ਜਾਂ ਫਿਰ ਇੰਡੀਆ ਤੋਂ ਵੀ ਹੋ ਸਕਦੀ ਹੈ, ਪੜ੍ਹੀ ਲਿਖੀ ਲੜਕੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਨਾਲ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਮਜ਼੍ਹਬੀ ਸਿੱਖ ਲੜਕਾ, ਕੈਨੇਡਾ ਸਿਟੀ ਸਿਟੀਜ਼ਨ, ਟੋਰਾਂਟੋ ਰਹਿੰਦਾ ਬੇਟਾ ਇਹ, ਬੇਸਿਕਲੀ ਬਿਲੋਂਗ ਟੂ ਕਪੂਰਥਲਾ ਏਰੀਆ, ਅਠੱਤੀ ਸਾਲ ਉਮਰ, ਅਨਮੈਰਿਡ ਆ ਲੜਕਾ ਇਹ। ਹੇਅਰ ਅਤੇ ਬਾਰਬਰਿੰਗ ਦੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਫੂਡ ਕੰਪਨੀ ਵਿੱਚ ਬਤੌਰ ਮੈਨੇਜਰ ਇਹ ਜੌਬ ਕਰਦੇ ਨੇ। Need girl only from Canada, any status. ਲੜਕੀ ਸਿਰਫ ਤੇ ਸਿਰਫ ਕਹਿੰਦੇ ਕੈਨੇਡਾ ਤੋਂ ਚਾਹੀਦੀ ਆ, ਕਿਸੇ ਵੀ ਸਟੇਟ ਤੇ ਹੋ ਸਕਦੀ ਆ। ਇੰਡੀਆ ਵਾਲੇ ਕਹਿੰਦੇ ਕਾਲ ਨਾ ਕਰਨ, ਇਹਨਾਂ ਦੀ ਬੇਨਤੀ ਆ। ਜੇਕਰ ਕੋਈ ਰਿਸ਼ਤਾ ਵਧੀਆ ਤਾਂ ਵਿਡੋ ਜਾਂ ਡਾਈਵੋਰਸ ਹੀ ਕੇਸ ਆ, ਉਸ ਤੇ ਵੀ ਕਹਿੰਦੇ ਜ਼ਰੂਰ ਵਿਚਾਰ ਕੀਤਾ ਜਾਵੇਗਾ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਹਰਵਿੰਦਰ ਸਿੰਘ, ਜੱਟ ਸਿੱਖ ਲੜਕਾ, ਤਰਨਤਾਰਨ ਸਾਹਿਬ, ਛੱਤੀ ਸਾਲ ਉਮਰ। ਇਹ ਬੇਟਾ ਤਲਾਕਸ਼ੁਦਾ ਜੀ, ਇੱਕ ਇਹਨਾਂ ਦੇ ਕੋਲ ਬੱਚਾ। ਇੱਕ ਲੱਖ ਪੱਚੀ ਹਜ਼ਾਰ ਪਰ ਮੰਥ ਇਹਨਾਂ ਦੀ ਇਨਕਮ ਆ, ਸੰਯੁਕਤ ਪਰਿਵਾਰ ਆ। ਨੀਡ ਸੂਟੇਬਲ ਮੈਚਿੰਗ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਸਾਊਦੀ ਅਰਬ ਤੋਂ ਆ ਇਹ ਨਵਦੀਪ ਸਿੰਘ, ਅਲਾਵਲਪੁਰ ਨੇੜੇ ਮਹਿਲਪੁਰ, ਹੁਸ਼ਿਆਰਪੁਰ ਏਰੀਆ, ਉੱਨੀ ਸੌ ਤਿਰਾਸੀ ਡੇਟ ਆਫ ਬਰਥ ਆ, ਪੰਜ ਫੁੱਟ ਚਾਰ ਇੰਚ ਕੱਦ ਆ। ਇਹ ਲੜਕਾ ਅਨਮੈਰਿਡ ਆ। Working in Saudi Arabia as scaffolding inspector। ਪੰਜਾਹ ਹਜ਼ਾਰ ਪ੍ਰਤੀ ਮਹੀਨਾ ਇਹਨਾਂ ਦੀ ਸੈਲਰੀ ਆ। ਰਿਕੁਆਇਰਮੈਂਟ ਸੁਣੋ। Looking for N R I P R girl, caste no bar, any age, widow, divorcee girl, all acceptable। ਲੜਕੀ ਵਿਦੇਸ਼ ਤੋਂ ਹੋਵੇ, ਪੀਆਰ ਹੋਵੇ, ਕਿਸੇ ਵੀ ਕਾਸਟ ਤੋਂ ਹੋ ਸਕਦੀ ਆ, ਵਿਡੋ ਹੋਵੇ ਜਾਂ ਫਿਰ ਤਲਾਕਸ਼ੁਦਾ ਹੋਵੇ, ਕਿਸੇ ਵੀ ਹਰੇਕ ਤਰ੍ਹਾਂ ਦਾ ਕੇਸ ਇਹਨਾਂ ਦਾ ਪ੍ਰਵਾਨਯੋਗ ਆ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਦਿਓਲ ਗੋਤ, ਰਾਏਕੋਟ area, Ludhiana district, P R Canada, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਬੀਐਸਸੀ ਨਰਸਿੰਗ ਕੀਤੀ ਹੋਈ ਹੈ ਬੇਟੀ ਦੀ, ਪਰੰਤੂ ਤਲਾਕਸ਼ੁਦਾ। ਇਹਨਾਂ ਦੀ ਰਿਕੁਆਇਰਮੈਂਟ ਥੋੜ੍ਹਾ ਧਿਆਨ ਨਾਲ ਸੁਣ ਲਿਓ। ਲੜਕਾ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਹੋਵੇ, ਜ਼ਮੀਨ ਉਹਨਾਂ ਨੂੰ ਸੱਤ ਅੱਠ ਕਿੱਲੇ ਆਉਂਦੀ ਹੋਵੇ। ਸਿਰਫ ਤੇ ਸਿਰਫ ਉਹ ਪਰਿਵਾਰ ਹੀ ਸੰਪਰਕ ਕਰਨ ਜੋ ਲੜਕੀ ਦੇ ਭਰਾ ਨੂੰ ਰਿਸ਼ਤਾ ਕੈਨੇਡਾ ਤੋਂ ਕਰਵਾ ਸਕਦੇ ਹੋਣ। ਲੜਕੇ ਦਾ ਜਨਮ ਉੱਨੀ ਸੌ ਨੜਿਨਵੇਂ ਦਾ, ਛੇ ਫੁੱਟ ਕੱਦ ਦਾ। ਲੜਕਾ ਛੇ ਸਾਲ ਕੈਨੇਡਾ ਲਾ ਕੇ ਆਇਆ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਲੜਕਾ, ਸ੍ਰੀ ਅੰਮ੍ਰਿਤਸਰ ਸਾਹਿਬ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਛੇ ਫੁੱਟ ਦੋ ਇੰਚ ਕੱਦ। ਇਹ ਬੇਟਾ ਸਰਕਾਰੀ ਜੌਬ ਕਰਦਾ ਜੀ, ਈਟੀਟੀ ਟੀਚਰ ਲੱਗਿਆ ਹੋਇਆ। ਫਾਦਰ ਸਾਹਿਬ ਇਹਨਾਂ ਦੇ ਪੰਜਾਬ ਪੁਲਿਸ ਦੇ ਵਿੱਚੋਂ ਬਤੌਰ ਆਫੀਸਰ ਰਿਟਾਇਰਡ ਨੇ। ਭੈਣ ਅਤੇ ਭਰਾ ਪੀਆਰ ਨੇ ਦੋਨੇ Canada. Looking for girl has government job। ਲੜਕੀ ਸਰਕਾਰੀ ਜੌਬ ਕਰਦੀ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਨੋਟ ਕਰੋ ਜੀ। ਦੁਬਈ ਤੋਂ ਨਾਈ ਸਿੱਖ ਲੜਕਾ, ਦੁਬਈ, ਜਨਮ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਨੌਂ ਇੰਚ, ਕੰਪਿਊਟਰ ਇੰਜੀਨੀਅਰ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। Need graduate girl or nursing, parlour, ਇਹੋ ਜਿਹੀ ਕੁਆਲੀਫਿਕੇਸ਼ਨ ਲੜਕੀ ਦੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਸਿਮਰਨਜੀਤ ਕੌਰ ਰਾਮਦਾਸੀਆ ਸਿੱਖ ਲੜਕੀ, ਖੰਨਾ ਏਰੀਆ, ਦੋ ਹਜ਼ਾਰ ਇੱਕ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਦਸ ਪਲੱਸ ਟੂ ਕੀਤੀ ਹੋਈ ਹੈ ਜੀ ਮੈਡੀਕਲ ਦੇ ਵਿੱਚ। ਬੀਐਸਸੀ ਐਗਰੀਕਲਚਰਲ ਆਨਰ ਚਾਰ ਸਾਲਾਂ ਦੀ ਇਹ ਡਿਗਰੀ ਕੀਤੀ ਹੋਈ ਆ। Diploma in computer and information technology ਇਹ ਵੀ ਕੀਤਾ ਹੋਇਆ। ਪਿਤਾ ਜੀ ਇਹਨਾਂ ਦੇ ਸੀਆਰਪੀਐਫ ਦੇ ਵਿੱਚ ਇੰਸਪੈਕਟਰ ਨੇ। Need boy from U K, Australia, New Zealand. Screen ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਜੱਟ ਸਿੱਖ ਲੜਕੀ, ਗੜ੍ਹਸ਼ੰਕਰ, ਨਵਾਂ ਸ਼ਹਿਰ ਏਰੀਆ, ਬਾਈ ਸਾਲ ਉਮਰ ਆ, ਪੰਜ ਫੁੱਟ ਪੰਜ ਇੰਚ ਕੱਦ ਆ। ਕੰਪਿਊਟਰ ਸਾਇੰਸ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪਿਤਾ ਜੀ ਇਹਨਾਂ ਦੇ ਦੁਬਈ ਦੇ ਵਿੱਚ ਜੌਬ ਕਰਦੇ ਨੇ। Need boy from Canada, Australia, New Zealand, U K, U S A, P R. Screen ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਰਾਮਦਾਸੀਆ ਸਿੱਖ ਲੜਕੀ, ਹੁਸ਼ਿਆਰਪੁਰ ਏਰੀਆ, ਕੈਨੇਡਾ ਬੇਟੀ ਇਹ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਇੱਕ ਇੰਚ ਕੱਦ ਆ। ਬੀਏ ਕੀਤੀ ਹੋਈ ਆ, ਐਲ ਐਲ ਬੀ ਕੀਤੀ ਹੋਈ ਆ, ਐਲ ਐਲ ਐਮ ਕੀਤੀ ਹੋਈ ਆ। ਜੌਬ ਕਰਦੀ ਆ ਬੇਟੀ ਇਹ, currently employed in Dietary Aid Canada ਦੇ ਵਿੱਚ। ਪਿਤਾ ਜੀ ਰਿਟਾਇਰ ਨੇ ਬਤੌਰ ਸਟੇਸ਼ਨ ਸੁਪਰਡੈਂਟ। ਇੱਕ ਭੈਣ ਆ ਕੈਨੇਡਾ, ਭਰਾ ਵੀ ਕੈਨੇਡਾ। ਰਿਕੁਆਇਰਮੈਂਟ ਸੁਣੋ। Need well qualified and beautiful, well settled boy, prefer to Canada. ਸੋਹਣਾ ਸੁਨੱਖਾ ਆ, ਪੜ੍ਹਿਆ ਲਿਖਿਆ ਤੇ ਸਥਾਪਿਤ ਲੜਕਾ ਹੋਵੇ ਕੈਨੇਡਾ ਤੋਂ, ਇਹੋ ਜਿਹੇ ਲੜਕੇ ਦੀ ਜ਼ਰੂਰਤ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਨੋਟ ਕਰੋ। ਕੈਨੇਡਾ ਤੋਂ, ਪਰਿਵਾਰ ਇਹਨਾਂ ਦਾ ਹੈਗਾ ਜੀ ਯੂ ਐਸ ਏ। ਨਾਮ ਕੌਰ ਜੱਟ ਸਿੱਖ ਲੜਕੀ, ਬਰਾੜ ਗੋਤ, ਪਰਿਵਾਰ ਫਰੀਦਕੋਟ ਨੂੰ ਬਿਲੋਂਗ ਕਰਦਾ, ਪਰੰਤੂ ਯੂ ਐਸ ਦੇ ਵਿੱਚ ਰਹਿੰਦਾ। ਲੜਕੀ ਕੈਨੇਡਾ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਇੱਕ ਇੰਚ ਕੱਦ ਆ। ਬੀਟੈਕ ਕੰਪਿਊਟਰ ਸਾਇੰਸ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਐਮ ਬੀ ਏ ਕੀਤੀ ਹੋਈ ਹੈ ਬੇਟੀ ਦੀ। ਪਾਸਸ ਵਰਕ ਪਰਮਿਟ ਤੇ ਇਹ ਸਰੀ ਕੈਨੇਡਾ ਬੇਟੀ ਰਹਿ ਰਹੀ ਆ। ਯੂ ਐਸ ਏ ਦਾ ਵਿਜ਼ਟਰ ਵੀਜ਼ਾ ਇਹਨਾਂ ਦੇ ਕੋਲੇ। ਜੱਟ ਸਿੱਖ ਪਰਿਵਾਰ, ਵੈਸ਼ਨੂੰ, ਪੜ੍ਹਿਆ ਲਿਖਿਆ, ਜ਼ਮੀਨ ਵਾਲਾ, ਯੂ ਐਸ ਏ ਜਾਂ ਕੈਨੇਡਾ ਤੋਂ ਹੋਵੇ, ਕੈਨੇਡਾ ਤੋਂ ਹੋਵੇ ਸਿਟੀਜ਼ਨ ਜਾਂ ਪੀ ਆਰ ਹੋਵੇ ਲੜਕਾ, ਇਹੋ ਜਿਹੇ ਲੜਕੇ ਦੀ ਜ਼ਰੂਰਤ ਆ। ਤੇ ਜੇ ਯੂ ਐਸ ਏ ਤੋਂ ਹੋਵੇ, ਯੂ ਐਸ ਏ ਦਾ ਵੀ ਸਿਟੀਜ਼ਨ ਜਾਂ ਗ੍ਰੀਨ ਕਾਰਡ ਵਗੈਰਾ ਹੋਵੇ। ਬੈਲਿੰਗਹੈਮ, ਸਿਆਲ ਸਿਆਲਟ, ਯੂ ਐਸ ਏ ਇਸ ਏਰੀਏ ਤੋਂ ਹੋਵੇ। ਜੇ ਕੈਨੇਡਾ ਤੋਂ ਹੋਵੇ ਤਾਂ ਸਰੀ, ਵੈਨਕੂਵਰ, ਐਬਟਸਫੋਰਡ ਇਸ ਏਰੀਏ ਤੇ ਹੋਵੇ। ਸਕਰੀਨ ਤੇ ਦੋ ਨੰਬਰ ਚੱਲਦੇ ਨੇ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਬਠਿੰਡਾ ਏਰੀਆ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਬੀ ਸੀ ਏ ਕੀਤੀ ਹੋਈ ਹੈ, ਐਮ ਬੀ ਏ ਫਾਈਨਾਂਸ ਕੀਤਾ ਹੋਇਆ। ਇਹ ਬੇਟੀ ਸਰਕਾਰੀ ਜੌਬ ਕਰਦੀ ਹੈ ਕੰਟਰੈਕਟ ਬੇਸ ਤੇ ਅਤੇ ਦਸ ਸਾਲਾਂ ਦਾ ਇਹਨਾਂ ਕੋਲੇ ਵਿਜ਼ਿਟ ਵੀਜ਼ਾ ਯੂ ਐਸ ਏ ਦਾ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰਡ ਨੇ। ਭੈਣ ਯੂ ਐਸ ਏ ਆ, ਭਰਾ ਇਹਨਾਂ ਦਾ ਨਿਊਜ਼ੀਲੈਂਡ ਆ। Need well settled New Zealand boy ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ। ਕੋਈ ਵੇਰਵਾ ਬੋਲਦਿਆਂ ਤੋਂ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।